ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁੰਡਿਆਂ ਨੇ ਪਾਤਸ਼ਾਹੀ ਨੌਵੀਂ ਵਿਖੇ ਮੇਰਾ ਜਿਹੜਾ ਚੱਲ ਰਿਹਾ ਪ੍ਰੋਗਰਾਮ ਸੀਗਾ, ਮੇਰਾ ਅਣਸ਼ਨ ਸੀ ਵੀ ਦਰਬਾਰ ਸਾਹਿਬ ਦੀ ਨਕਲ ਮੈਨੂੰ ਪ੍ਰਵਾਨ ਨਹੀਂ, ਸ਼੍ਰੋਮਣੀ ਕਮੇਟੀ ਇਹ ਤੇ ਗੌਰ ਕਰੇ। ਅੱਜ ਉਹਨਾਂ ਦੇ ਗੁੰਡਿਆਂ ਨੇ ਹੁਣ ਤੋਂ 10 ਮਿੰਟ ਪਹਿਲਾਂ ਸਹੀ ਮੇਰਾ ਸਮਾਨ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਸਾਹਮਣੇ ਚੁੱਕ ਕੇ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ। ਮੈਂ ਤਾਂ ਸਿਰਫ ਇੱਕੋ ਹੀ ਮੰਗ ਕਰ ਰਿਹਾ ਸੀ ਕਿ ਮੈਨੂੰ ਦਰਬਾਰ ਸਾਹਿਬ ਦੀ ਨਕਲ ਪ੍ਰਵਾਨ ਨਹੀਂ, ਖਾਲਸਾ ਪੰਥ ਨੂੰ ਦਰਬਾਰ ਸਾਹਿਬ ਦੀ ਮਸਤੂਆਣੇ ਬਣੀ ਨਕਲ ਹੈ ਜਿਹੜੀ ਉਹ ਪ੍ਰਵਾਨ ਨਹੀਂ ਹੋ ਸਕਦੀ। ਇਹ ਗੁੰਡਾਗਰਦੀ ਸ਼ਰੇਆਮ ਬਹੁਤ ਹੀ ਮੈਨੂੰ ਅਪਸ਼ਬਦ ਬੋਲੇ ਇੱਥੋਂ ਦੇ ਮੈਨੇਜਰ ਨੇ, ਉਹਦੇ ਨਾਲ ਉਹਨਾਂ ਦੇ ਸਾਥੀਆਂ ਨੇ, 10-12 ਸਿੰਘਾਂ ਨੇ, ਉਹਨਾਂ ਦੇ ਗੁਰਦੁਆਰੇ ਦੇ ਮੁਲਾਜ਼ਮਾਂ ਨੇ ਮੈਨੂੰ ਟੰਗਾਂ ਬਾਹਾਂ ਤੋਂ, ਲੱਤਾਂ ਬਾਹਾਂ ਤੋਂ ਫੜ ਕੇ ਘਸੀਟ ਕੇ ਤੇ ਮੇਰਾ ਬਿਸਤਰਾ ਬਾਹਰ ਸੁੱਟ ਕੇ ਮੈਨੂੰ ਆ ਸੜਕ ਦੇ ਉੱਤੇ ਸੁੱਟ ਦਿੱਤਾ। ਸੋ ਸਮੁੱਚੀ ਕੌਮ ਹੈ ਜਿਹੜੀ ਦਰਬਾਰ ਸਾਹਿਬ ਦੀ ਨਕਲ ਨੂੰ ਪ੍ਰਵਾਨ ਨਹੀਂ ਕਰਦੀ। ਇਹਦਾ ਮਤਲਬ ਇਹ ਕਲੀਅਰ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਸਤੂਆਣੇ ਦੇ ਪ੍ਰਬੰਧਕ ਨੇ ਜਿਹੜੇ ਉਹ ਰਲ ਕੇ ਮਸਤੂਆਣੇ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਉਹ ਬਣਵਾ ਰਹੇ ਨੇ। ਬੈਨਰ ਨੇ ਜਿਹੜੇ ਉਹ ਪਾੜ ਦਿੱਤੇ ਗਏ ਨੇ ਤੇ ਮੈਨੂੰ ਬੇਇੱਜ਼ਤ ਕਰਕੇ ਗੁਰਦੁਆਰਾ ਸਾਹਿਬ ਤੋਂ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ। ਮੈਂ ਤੁਰਨ ਦੇ ਕਾਬਿਲ ਨਹੀਂ, ਮੇਰੀ 75 ਸਾਲ ਦੀ ਉਮਰ ਹੈ। ਮੈਂ ਤਾਂ ਇੱਕੋ ਗੱਲ ਕਹਿ ਰਿਹਾ ਕਿ ਸਾਨੂੰ ਦਰਬਾਰ ਸਾਹਿਬ ਦੀ ਨਕਲ ਪ੍ਰਵਾਨ ਨਹੀਂ, ਨਾ ਇਹ ਪ੍ਰਵਾਨ ਹੋ ਸਕਦੀ ਹੈ, ਨਾ ਕਰਨੀ ਹੈ। ਤੇ ਮੈਂ ਮਰਨ ਵਰਤ ਤੇ ਬੈਠਾ, ਮੈਨੂੰ ਮਰਨ ਵਰਤ ਤੋਂ ਇਸ ਤਰ੍ਹਾਂ ਨਹੀਂ ਠਾਲਿਆ ਜਾ ਸਕਦਾ, ਇਸ ਤਰ੍ਹਾਂ ਇਸ ਨੂੰ ਦੱਬਿਆ ਨਹੀਂ ਜਾ ਸਕਦਾ। ਸੱਚਾਈ ਹੈ ਜਿਹੜੀ, ਸੱਚਾਈ ਨੂੰ ਦੱਬਿਆ ਨਹੀਂ ਜਾ ਸਕਦਾ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਸਮੁੱਚੇ ਸਿੱਖ ਸੰਗਤ ਨੂੰ ਕਿ ਤੁਸੀਂ ਸਾਰੇ ਇਸ ਮਸਲੇ ਤੇ ਸਿੰਸੀਅਰ ਹੋਵੋ, ਗੰਭੀਰ ਹੋਵੋ, ਕਿਉਂਕਿ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਉਹ ਕਿਸੇ ਵੀ ਸਿੱਖ ਨੂੰ ਪ੍ਰਵਾਨ ਨਹੀਂ ਹੋ ਸਕਦੀ। ਇਸ ਤਰ੍ਹਾਂ ਇਹ ਰਲ ਕੇ ਮਸਤੂਆਣਾ ਸਾਹਿਬ ਹੈਗੇ ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ। ਸੋ ਮੇਰੀ ਗੁਜ਼ਾਰਿਸ਼ ਹੈ, ਆਓ ਸਾਰੇ ਖਾਲਸਾ ਪੰਥ ਹੈ ਜਿਹੜਾ ਸਮੁੱਚਾ ਖਾਲਸਾ ਪੰਥ, ਸ਼੍ਰੋਮਣੀ ਅਕਾਲੀ ਦਲ ਜਿਹੜਾ ਝੰਡਾ ਬਰਦਾਰ ਬਣਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਦਾ ਅਸਲੀ ਚਿਹਰਾ, ਧਾਮੀ ਦਾ ਜਿਹੜਾ ਅਸਲੀ ਚਿਹਰਾ ਬੇਨਕਾਬ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮਸਤੂਆਣਾ ਸਾਹਿਬ ਦੇ ਪ੍ਰਬੰਧਕ ਰਲ ਕੇ ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ। ਮੇਰਾ ਸਿਰ ਬੇਸ਼ੱਕ ਚਲਾ ਜਾਵੇ, ਮੈਂ ਅਸਲ ਤੇ ਇਸ ਮੁੱਦੇ ਤੋਂ ਇੱਕ ਪਾਸੇ ਨਹੀਂ ਹੋਵਾਂਗਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁੰਡਿਆਂ ਨੇ ਪਾਤਸ਼ਾਹੀ ਨੌਵੀਂ ਵਿਖੇ ਮੇਰਾ ਜਿਹੜਾ ਚੱਲ ਰਿਹਾ ਪ੍ਰੋਗਰਾਮ ਸੀਗਾ, ਮੇਰਾ ਅਣਸ਼ਨ ਸੀ ਵੀ ਦਰਬਾਰ ਸਾਹਿਬ ਦੀ ਨਕਲ ਮੈਨੂੰ ਪ੍ਰਵਾਨ ਨਹੀਂ, ਸ਼੍ਰੋਮਣੀ ਕਮੇਟੀ ਇਹ ਤੇ ਗੌਰ ਕਰੇ। ਅੱਜ ਉਹਨਾਂ ਦੇ ਗੁੰਡਿਆਂ ਨੇ ਹੁਣ ਤੋਂ 10 ਮਿੰਟ ਪਹਿਲਾਂ ਸਹੀ ਮੇਰਾ ਸਮਾਨ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਸਾਹਮਣੇ ਚੁੱਕ ਕੇ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ। ਮੈਂ ਤਾਂ ਸਿਰਫ ਇੱਕੋ ਹੀ ਮੰਗ ਕਰ ਰਿਹਾ ਸੀ ਕਿ ਮੈਨੂੰ ਦਰਬਾਰ ਸਾਹਿਬ ਦੀ ਨਕਲ ਪ੍ਰਵਾਨ ਨਹੀਂ, ਖਾਲਸਾ ਪੰਥ ਨੂੰ ਦਰਬਾਰ ਸਾਹਿਬ ਦੀ ਮਸਤੂਆਣੇ ਬਣੀ ਨਕਲ ਹੈ ਜਿਹੜੀ ਉਹ ਪ੍ਰਵਾਨ ਨਹੀਂ ਹੋ ਸਕਦੀ।
ਇਹ ਗੁੰਡਾਗਰਦੀ ਸ਼ਰੇਆਮ ਬਹੁਤ ਹੀ ਮੈਨੂੰ ਅਪਸ਼ਬਦ ਬੋਲੇ ਇੱਥੋਂ ਦੇ ਮੈਨੇਜਰ ਨੇ, ਉਹਦੇ ਨਾਲ ਉਹਨਾਂ ਦੇ ਸਾਥੀਆਂ ਨੇ, 10-12 ਸਿੰਘਾਂ ਨੇ, ਉਹਨਾਂ ਦੇ ਗੁਰਦੁਆਰੇ ਦੇ ਮੁਲਾਜ਼ਮਾਂ ਨੇ ਮੈਨੂੰ ਟੰਗਾਂ ਬਾਹਾਂ ਤੋਂ, ਲੱਤਾਂ ਬਾਹਾਂ ਤੋਂ ਫੜ ਕੇ ਘਸੀਟ ਕੇ ਤੇ ਮੇਰਾ ਬਿਸਤਰਾ ਬਾਹਰ ਸੁੱਟ ਕੇ ਮੈਨੂੰ ਆ ਸੜਕ ਦੇ ਉੱਤੇ ਸੁੱਟ ਦਿੱਤਾ। ਸੋ ਸਮੁੱਚੀ ਕੌਮ ਹੈ ਜਿਹੜੀ ਦਰਬਾਰ ਸਾਹਿਬ ਦੀ ਨਕਲ ਨੂੰ ਪ੍ਰਵਾਨ ਨਹੀਂ ਕਰਦੀ। ਇਹਦਾ ਮਤਲਬ ਇਹ ਕਲੀਅਰ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਸਤੂਆਣੇ ਦੇ ਪ੍ਰਬੰਧਕ ਨੇ ਜਿਹੜੇ ਉਹ ਰਲ ਕੇ ਮਸਤੂਆਣੇ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਉਹ ਬਣਵਾ ਰਹੇ ਨੇ। ਬੈਨਰ ਨੇ ਜਿਹੜੇ ਉਹ ਪਾੜ ਦਿੱਤੇ ਗਏ ਨੇ ਤੇ ਮੈਨੂੰ ਬੇਇੱਜ਼ਤ ਕਰਕੇ ਗੁਰਦੁਆਰਾ ਸਾਹਿਬ ਤੋਂ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ। ਮੈਂ ਤੁਰਨ ਦੇ ਕਾਬਿਲ ਨਹੀਂ, ਮੇਰੀ 75 ਸਾਲ ਦੀ ਉਮਰ ਹੈ। ਮੈਂ ਤਾਂ ਇੱਕੋ ਗੱਲ ਕਹਿ ਰਿਹਾ ਕਿ ਸਾਨੂੰ ਦਰਬਾਰ ਸਾਹਿਬ ਦੀ ਨਕਲ ਪ੍ਰਵਾਨ ਨਹੀਂ, ਨਾ ਇਹ ਪ੍ਰਵਾਨ ਹੋ ਸਕਦੀ ਹੈ, ਨਾ ਕਰਨੀ ਹੈ। ਤੇ ਮੈਂ ਮਰਨ ਵਰਤ ਤੇ ਬੈਠਾ, ਮੈਨੂੰ ਮਰਨ ਵਰਤ ਤੋਂ ਇਸ ਤਰ੍ਹਾਂ ਨਹੀਂ ਠਾਲਿਆ ਜਾ ਸਕਦਾ, ਇਸ ਤਰ੍ਹਾਂ ਇਸ ਨੂੰ ਦੱਬਿਆ ਨਹੀਂ ਜਾ ਸਕਦਾ। ਸੱਚਾਈ ਹੈ ਜਿਹੜੀ, ਸੱਚਾਈ ਨੂੰ ਦੱਬਿਆ ਨਹੀਂ ਜਾ ਸਕਦਾ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਸਮੁੱਚੇ ਸਿੱਖ ਸੰਗਤ ਨੂੰ ਕਿ ਤੁਸੀਂ ਸਾਰੇ ਇਸ ਮਸਲੇ ਤੇ ਸਿੰਸੀਅਰ ਹੋਵੋ, ਗੰਭੀਰ ਹੋਵੋ, ਕਿਉਂਕਿ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਉਹ ਕਿਸੇ ਵੀ ਸਿੱਖ ਨੂੰ ਪ੍ਰਵਾਨ ਨਹੀਂ ਹੋ ਸਕਦੀ। ਇਸ ਤਰ੍ਹਾਂ ਇਹ ਰਲ ਕੇ ਮਸਤੂਆਣਾ ਸਾਹਿਬ ਹੈਗੇ ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ। ਸੋ ਮੇਰੀ ਗੁਜ਼ਾਰਿਸ਼ ਹੈ, ਆਓ ਸਾਰੇ ਖਾਲਸਾ ਪੰਥ ਹੈ ਜਿਹੜਾ ਸਮੁੱਚਾ ਖਾਲਸਾ ਪੰਥ, ਸ਼੍ਰੋਮਣੀ ਅਕਾਲੀ ਦਲ ਜਿਹੜਾ ਝੰਡਾ ਬਰਦਾਰ ਬਣਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਦਾ ਅਸਲੀ ਚਿਹਰਾ, ਧਾਮੀ ਦਾ ਜਿਹੜਾ ਅਸਲੀ ਚਿਹਰਾ ਬੇਨਕਾਬ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮਸਤੂਆਣਾ ਸਾਹਿਬ ਦੇ ਪ੍ਰਬੰਧਕ ਰਲ ਕੇ ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ। ਮੇਰਾ ਸਿਰ ਬੇਸ਼ੱਕ ਚਲਾ ਜਾਵੇ, ਮੈਂ ਅਸਲ ਤੇ ਇਸ ਮੁੱਦੇ ਤੋਂ ਇੱਕ ਪਾਸੇ ਨਹੀਂ ਹੋਵਾਂਗਾ।